ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ 'ਚ ਸਜੀਆਂ ਸਿਆਸੀ ਸਟੇਜਾਂ। ਆਪ ਦੀ ਸਿਆਸੀ ਕਾਨਫਰੰਸ 'ਚ ਸ਼ਾਮਲ ਹੋਣਗੇ ਸੀਐਮ ਮਾਨ, ਤਾਂ akali dal ਦੀ ਸਟੇਜ ਤੇ ਪਹੁੰਚਣਗੇ ਪ੍ਰਧਾਨ sukhbir singh badal. ਪੰਜਾਬ ਅਤੇ ਚੰਡੀਗੜ੍ਹ ਦੇ ਜ਼ਿਆਦਾਤਰ ਹਸਪਤਾਲਾਂ 'ਚ ਡਾਕਟਰਾਂ ਦਾ ਵਿਰੋਧ ਪ੍ਰਦਰਸ਼ਨ ਜਾਰੀ। ਕੋਲਕਾਤਾ ਨਿਰਭਇਆ ਕੇਸ ਨੂੰ ਲੈ ਕੇ ਜਤਾ ਰਹੇ ਨੇ ਵਿਰੋਧ। ਅੱਜ ਡਾਕਟਰਾਂ ਨਾਲ ਮੀਟਿੰਗ ਕਰਨਗੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ। ਪੈਰਿਸ ਓਲੰਪਿਕ 'ਚ ਹਿੱਸਾ ਲੈਣ ਵਾਲੇ ਹਰਿਆਣਾ ਦੇ ਖਿਡਾਰੀਆਂ ਤੇ ਪੈਸਿਆਂ ਦੀ ਬਰਸਾਤ। ਹਰਿਆਣਾ ਸਰਕਾਰ ਨੇ ਸ਼ੂਟਰ ਮਨੂ ਭਾਕਰ ਸਮੇਤ ਪੱਚੀ ਖਿਡਾਰੀਆਂ ਨੂੰ ਜਾਰੀ ਕੀਤੀ ਇਨਾਮੀ ਰਾਸ਼ੀ। ਰੈਸਲਰ ਵਿਨੇਸ਼ ਫੋਗਾਟ ਨੂੰ ਵੀ ਮਿਲੇ ਚਾਰ ਕਰੋੜ ਰੁਪਏ। ਕੁਆਲਿਟੀ ਅਤੇ ਸਿਕਿਉਰਿਟੀ ਸਟੈਂਡਰਡ ਤੇ ਫੇਲ ਹੋਏ ਭਾਰਤ ਦੇ ਬਾਰਾਂ ਫੀਸਦ ਮਸਾਲੇ। ਚਾਰ ਹਜ਼ਾਰ ਚੁਰੰਜਾ ਚੋਂ ਚਾਰ ਸੌ ਚੁਹੱਤਰ ਨਮੂਨੇ ਮਾਪਦੰਡਾਂ ਤੇ ਨਹੀਂ ਉਤਰੇ ਖਰੇ, ਆਰਟੀਆਈ ਜ਼ਰੀਏ ਹੋਇਆ ਖੁਲਾਸਾ। ਲੁਧਿਆਣਾ ਦੇ ਸਰਾਭਾ ਨਗਰ 'ਚ ਚੱਲੀਆਂ ਗੋਲੀਆਂ, ਬੀ ਐਮ ਡਬਲਿਊ ਤੇ ਜਾ ਰਹੇ ਕੱਪੜਾ ਵਪਾਰੀ ਦੇ ਬੇਟੇ ਤੇ ਫਾਇਰਿੰਗ। ਵਾਲ-ਵਾਲ ਬਚਿਆ ਨੌਜਵਾਨ, ਮੁਲਜ਼ਮਾਂ ਦੀ ਭਾਲ 'ਚ ਜੁਟੀ ਪੁਲਿਸ। ਪਠਾਨਕੋਟ ਦੇ ਸੁਜਾਨਪੁਰ 'ਚ ਪੁਰਾਣੀ ਰੰਜਿਸ਼ 'ਚ ਨੌਜਵਾਨ ਦਾ ਕਤਲ, ਪਰਿਵਾਰ ਨੇ ਲਾਸ਼ ਸੜਕ ਤੇ ਰੱਖ ਕੇ ਕੀਤਾ ਪ੍ਰਦਰਸ਼ਨ, ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ। ਪੰਜਾਬੀ ਗਾਇਕ ਸਾਰਥੀ ਕੇ ਦੀ ਸਿਹਤ 'ਚ ਹੋ ਰਿਹਾ ਸੁਧਾਰ, ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਚਾਹਣ ਵਾਲਿਆਂ ਨੂੰ ਕਿਹਾ ਸ਼ੁਕਰੀਆ। ਦਿਲ ਦਾ ਦੌਰਾ ਪੈਣ ਤੋਂ ਬਾਅਦ ਸਾਰਥੀ ਕੇ ਦੀ ਹੋਈ ਹੈ ਸਰਜਰੀ। news eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ 'ਚ ਸਭ ਤੋਂ ਪਹਿਲਾਂ ਗੱਲ ਰੱਖੜ ਪੁੰਨਿਆ ਦੀ। ਰੱਖੜ ਪੁੰਨਿਆ ਦੇ ਮੌਕੇ ਤੇ ਬਾਬਾ ਬਕਾਲਾ 'ਚ ਅੱਜ ਸਿਆਸੀ ਸਟੇਜਾਂ ਸਜੀਆਂ ਨੇ। ਆਮ ਆਦਮੀ ਪਾਰਟੀ, akali dal ਅਤੇ congress ਦੇ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ। ਖਾਸ ਗੱਲ ਇਹ ਹੈ ਕਿ ਮੁੱਖ ਮੰਤਰੀ bhagwant mann ਵੀ ਸਿਆਸੀ ਕਾਨਫਰੰਸ 'ਚ ਸ਼ਾਮਲ ਹੋਣਗੇ। ਇਸ ਦੇ ਨਾਲ ਹੀ akali dal ਦੀ ਕਾਨਫਰੰਸ ਦੇ ਵਿੱਚ akali dal ਦੇ ਪ੍ਰਧਾਨ sukhbir singh badal ਸ਼ਾਮਲ ਹੋ ਰਹੇ ਨੇ ਤੇ punjab congress ਦੇ ਵੱਲੋਂ ਵੀ ਕਾਨਫਰੰਸ ਕੀਤੀ ਜਾ ਰਹੀ ਹੈ। ਇਹੀ ਨਹੀਂ, amritpal singh ਦੇ ਧੜੇ ਵੱਲੋਂ ਵੀ ਬਾਬਾ ਬਕਾਲਾ 'ਚ ਪੰਥਕ ਇਕੱਠ ਸੱਦਿਆ ਗਿਆ ਹੈ। ਤਾਂ ਅੱਜ ਜਿੱਥੇ ਰੱਖੜ ਪੁੰਨਿਆ ਦੇ ਮੌਕੇ ਤੇ ਸੀਐਮ ਮਾਨ ਪਹੁੰਚ ਰਹੇ ਨੇ, ਉੱਥੇ akali dal ਅਤੇ congress ਵੱਲੋਂ ਵੀ ਸਿਆਸੀ ਸਟੇਜਾਂ ਸਜਾਈਆਂ ਜਾ ਰਹੀਆਂ ਨੇ ਤੇ mp khadoor sahib ਤੋਂ ਐਮਪੀ amritpal singh ਦੇ ਹੱਕ ਦੇ ਵਿੱਚ ਵੀ ਪੰਥਕ ਇਕੱਠ ਸੱਦਿਆ ਗਿਆ ਹੈ। ਫਰੀਦਕੋਟ ਤੋਂ ਆਜ਼ਾਦ ਐਮਪੀ ਸਰਬਜੀਤ ਸਿੰਘ ਖਾਲਸਾ ਅਤੇ amritpal singh ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਕਈ ਥਾਵਾਂ ਤੇ ਜਾ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ, ਪੰਥਕ ਇਕੱਠ 'ਚ ਸ਼ਾਮਲ ਹੋਣ ਦੀ ਅਪੀਲ ਕੀਤੀ ਗਈ ਹੈ। ਤਾਂ ਅੱਜ ਸਿਆਸੀ ਵਾਰ ਵੀ ਇਸ ਨੂੰ ਕਿਹਾ ਜਾ ਸਕਦਾ ਹੈ, ਇੱਕ ਦੂਜੇ ਤੇ ਸਿਆਸੀ ਵਾਰ ਪਲਟਵਾਰ ਵੀ ਹੋਣਗੇ ਤੇ ਰੱਖੜ ਪੁੰਨਿਆ ਦੇ ਮੌਕੇ ਤੇ ਰਾਜ ਪੱਧਰੀ ਸਮਾਗਮ ਵੀ ਹੋਵੇਗਾ, ਜਿੱਥੇ ਸੀਐਮ ਮਾਨ ਸ਼ਿਰਕਤ ਕਰ ਰਹੇ ਨੇ। ਤਾਂ ਰੱਖੜ ਪੁੰਨਿਆ ਬਾਬਾ ਬਕਾਲਾ ਦੇ ਵਿੱਚ, ਜਿੱਥੇ ਅੱਜ ਕਾਫੀ ਅਹਿਮ ਹੋ ਜਾਂਦਾ ਹੈ ਦਿਨ, ਸਿਆਸੀ ਸਟੇਜਾਂ ਸਜਣਗੀਆਂ, ਧਾਰਮਿਕ ਪੱਖ ਤੋਂ ਵੀ ਬੇਹੱਦ ਅਹਿਮੀਅਤ ਰੱਖੜ ਪੁੰਨਿਆ ਦੀ। ਆਮ ਆਦਮੀ ਪਾਰਟੀ, akali dal ਤੇ congress ਦੇ ਵੱਲੋਂ ਸਿਆਸੀ ਕਾਨਫਰੰਸ, ਮੁੱਖ ਮੰਤਰੀ ਮਾਨ ਪਹੁੰਚ ਰਹੇ ਨੇ। ਇਸ ਦੇ ਨਾਲ ਹੀ akali dal ਦਾ ਪ੍ਰਧਾਨ sukhbir singh badal ਪਹੁੰਚਣਗੇ। ਪੰਜਾਬ congress ਦੇ ਵੱਲੋਂ ਸਿਆਸੀ ਕਾਨਫਰੰਸ ਤੇ ਅੰਮ੍ਰਿਤਪਾਲ ਧੜੇ ਦੇ ਵੱਲੋਂ ਵੀ ਬਾਬਾ ਬਕਾਲਾ 'ਚ ਪੰਥਕ ਇਕੱਠ। ਵੱਡੀ ਗਿਣਤੀ ਦੇ ਵਿੱਚ ਸੰਗਤ ਬਾਬਾ ਬਕਾਲਾ ਰੱਖੜ ਪੁੰਨਿਆ ਤੇ ਪਹੁੰਚਦੀ ਹੈ ਤੇ
ਦਾਣਾ ਮੰਡੀ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਹੈਲੀਕਾਪਟਰ ਜਿਹੜਾ ਉਹ ਉਤਰਨਾ ਸੀ, ਜਿਸ ਦੇ ਲਈ ਹੈਲੀਪੈਡ ਜਿਹੜਾ ਉਹ ਬਣਾਇਆ ਗਿਆ ਸੀ। ਤਾਂ ਹੁਣ ਜਿਹੜੀਆਂ ਤਸਵੀਰਾਂ ਨੇ ਉਹ ਕੁਝ ਹੋਰ ਸਾਹਮਣੇ ਆ ਰਹੀਆਂ ਨੇ। ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਮੁੱਖ ਮੰਤਰੀ ਮਾਨ ਹੁਣ ਰਈਆ ਦਾਣਾ ਮੰਡੀ ਦੀ ਬਜਾਏ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਅੰਦਰ ਬਣੇ ਹੈਲੀਪੈਡ ਜਿਹੜਾ ਹੈਗਾ ਹੈ, ਜੋ ਏਅਰਪੋਰਟ ਹੈਗਾ, ਉੱਥੇ ਉਤਰਨਗੇ। ਔਰ ਉਸ ਦੇ ਨਾਲ ਹੀ ਇਹ ਤਸਵੀਰਾਂ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਕੇਂਦਰ ਤੋਂ ਬਾਹਰ ਦੀਆਂ ਨੇ, ਜਿੱਥੇ ਕਿ ਬਕਾਇਦਾ ਤੌਰ ਦੇ ਉੱਤੇ ਪ੍ਰੋਟੋਕਾਲ ਦੇ ਅਨੁਸਾਰ ਵੱਖ-ਵੱਖ ਜਿਹੜੇ ਸੁਰੱਖਿਆ ਦਸਤੇ ਹੈਗੇ ਉਹ ਇੱਥੇ ਮੌਜੂਦ ਹੈਗੇ। ਤਸਵੀਰਾਂ ਜਿਹੜੀਆਂ ਹੈਗੀਆਂ ਨਾਲ ਨਾਲ ਸਾਂਝੀਆਂ ਕਰਦੇ ਜਾਵਾਂਗੇ ਕਿ ਅੱਜ ਮੇਲਾ ਰੱਖੜ ਪੁੰਨਿਆ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰਾਜ ਪੱਧਰੀ ਸਮਾਗਮ ਨੂੰ ਸੰਬੋਧਨ ਕਰਨ ਦੇ ਲਈ ਬਾਬਾ ਬਕਾਲਾ ਸਾਹਿਬ ਪਹੁੰਚ ਰਹੇ ਨੇ। ਔਰ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਹੋਰਨਾਂ ਸਿਆਸੀ ਪਾਰਟੀਆਂ ਵੱਲੋਂ ਜਿਹੜਾ ਹੈਗਾ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਜੋੜ ਮੇਲਾ ਰੱਖੜ ਪੁੰਨਿਆ ਦਾ ਜਿਹੜਾ ਹੈਗਾ ਅੱਜ ਉਹ ਮਨਾਇਆ ਜਾ ਰਿਹਾ। ਔਰ ਅੱਜ ਦੇ ਇਹਨਾਂ ਪ੍ਰੋਗਰਾਮਾਂ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸਨ, ਉੱਥੇ ਹੀ ਹੁਣ ਪ੍ਰਸ਼ਾਸਨ ਵੱਲੋਂ ਕੀਤੇ ਪ੍ਰਬੰਧਾਂ ਤੋਂ ਇਲਾਵਾ ਇੱਕ ਫੇਰਬਦਲ ਜਿਹੜਾ ਹੈਗਾ ਉਹ ਸਾਹਮਣੇ ਆਇਆ, ਜਿਸ ਦੀਆਂ ਤਸਵੀਰਾਂ ਸਾਹਮਣੇ ਨੇ। ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਉਸ ਦੇ ਅਨੁਸਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਅੰਦਰ ਬਣੇ ਏਅਰਪੋਰਟ ਵਿਖੇ ਪੁੱਜਣਗੇ, ਜਿੱਥੋਂ ਉਹ ਸੜਕੀ ਮਾਰਗ ਰਾਹੀਂ ਬਾਬਾ ਬਕਾਲਾ ਸਾਹਿਬ ਦੇ ਲਈ ਰਵਾਨਾ ਹੋਣਗੇ। ਤਾਂ ਉਸ ਦੇ ਲਈ ਜਿਹੜੇ ਪੁਖਤਾ ਸੁਰੱਖਿਆ ਪ੍ਰਬੰਧ ਹੈਗੇ ਆ ਉਹ ਇੱਥੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰਾਂ ਤਾਂ ਬਟਾਲਾ ਨੂੰ ਜਾਂ ਹੋਰਨਾਂ ਟ੍ਰੈਫਿਕ ਰੂਟ ਜਿਹੜੇ ਹੈਗੇ ਆ ਉਹ ਵੀ ਬਦਲੇ ਗਏ ਨੇ ਔਰ ਹੋਰ ਹੋਰ ਰਸਤਿਆਂ ਦੇ ਉੱਤੇ ਜਿਹੜਾ ਹੈਗਾ ਬਕਾਇਦਾ ਪੁਲਿਸ ਫੋਰਸ ਜਿਹੜੀ ਹੈਗੀ ਆ ਉਹ ਵੀ ਤਾਇਨਾਤ ਦਿਖਾਈ ਦੇ ਰਹੀ ਹੈ।
ਰੱਖੜ ਪੁੰਨਿਆਂ ਦੇ ਮੌਕੇ ਤੇ ਸਿਆਸੀ ਸਟੇਜਾਂ ਸਜਣਗੀਆਂ, ਸਿਆਸੀ ਕਾਨਫਰੰਸਾਂ ਹੋਣਗੀਆਂ। ਇਸ ਦੇ ਨਾਲ ਹੀ ਦੱਸ ਦਈਏ ਕਿ ਬਾਬਾ ਬਕਾਲਾ ਦੇ ਪਵਿੱਤਰ ਧਰਤੀ, ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਭਾਈ ਮੱਖਣ ਸ਼ਾਹ ਲੁਬਾਣਾ ਨੂੰ ਦਰਸ਼ਨ ਦਿੱਤੇ ਸਨ, ਤੇ ਅੱਜ ਬਾਬਾ ਬਕਾਲਾ ਦੇ ਵਿੱਚ ਜੋੜ ਮੇਲਾ ਏ। ਰੱਖੜ ਪੁੰਨਿਆਂ ਦੇ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ। ਇਸੇ ਦੌਰਾਨ ਰਾਜ ਪੱਧਰੀ ਸਮਾਗਮ ਵੀ ਹੈ ਤੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੀਆਂ ਸਿਆਸੀ ਕਾਨਫਰੰਸਾਂ ਵੀ ਨੇ। ਹੁਣ ਤੋਂ ਥੋੜੀ ਦੇਰ ਦੇ ਵਿੱਚ ਜਿਹੜੇ ਵੱਡੇ ਆਗੂ ਨੇ ਉਹ ਇਹਨਾਂ ਸਿਆਸੀ ਸਟੇਜਾਂ ਤੇ ਗਰਜਣਗੇ। ਥੋੜੀ ਦੇਰ ਦੇ ਵਿੱਚ ਰੱਖੜ ਪੁੰਨਿਆ ਇਤਿਹਾਸਿਕ ਅਤੇ ਧਾਰਮਿਕ ਪੱਖੋਂ ਬੇਹੱਦ ਅਹਿਮੀਅਤ ਰੱਖਦਾ ਇਹ ਸਥਾਨ, ਜਿੱਥੇ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਦਾ ਹੋਕਾ ਦਿੱਤਾ ਸੀ ਭਾਈ ਮੱਖਣ ਸ਼ਾਹ ਲੁਬਾਣਾ ਦੇ ਵੱਲੋਂ। ਰਾਜ ਪੱਧਰੀ ਸਮਾਗਮ ਪੰਜਾਬ ਸਰਕਾਰ ਦੇ ਵੱਲੋਂ। ਦੂਜੇ ਪਾਸੇ akali dal ਅਤੇ congress ਸਿਆਸੀ ਸਟੇਜਾਂ ਤੇ ਇੱਕ ਬੇਹੱਦ ਅਹਿਮ ਕਿ amritpal singh ਦੇ ਹੱਕ ਦੇ ਵਿੱਚ ਪੰਥਕ ਇਕੱਠ, ਕੋਈ ਵੱਡਾ ਐਲਾਨ ਇਸ ਥਾਂ ਤੋਂ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਜਿੱਥੇ ਪੰਜਾਬ ਦੇ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਵੀ ਇੱਥੋਂ ਕਈ ਜਿਹੜੇ ਵੱਡੇ ਐਲਾਨ ਨੇ ਉਹ ਸੰਭਵ ਨੇ। ਦੱਸ ਦਈਏ ਕਿ ਪਹਿਲਾਂ ਗੁਰੂ ਘਰ ਨਤਮਸਤਕ ਹੋਣਗੇ ਵੱਖ-ਵੱਖ ਆਗੂ, ਉਸ ਤੋਂ ਬਾਅਦ ਸਿਆਸੀ ਸਟੇਜਾਂ ਤੇ ਪਹੁੰਚਣਗੇ। ਆਪ ਅਤੇ akali dal ਦੀ ਸਿਆਸੀ ਕਾਨਫਰੰਸ ਹੈ। ਰੱਖੜ ਪੁੰਨਿਆ ਦੇ ਮੌਕੇ ਤੇ ਵੱਡੇ ਸਿਆਸੀ ਦਿੱਗਜ ਪਹੁੰਚ ਰਹੇ ਨੇ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਨੇ। ਰਾਜੀਵ, ਕੀ ਇਸ ਵੇਲੇ ਮਾਹੌਲ ਹੈ, ਸਥਿਤੀ ਕੀ ਹੈ? ਬਾਬਾ ਬਕਾਲਾ ਬੇਹੱਦ ਇਤਿਹਾਸਕ ਪੱਖੋਂ ਧਾਰਮਿਕ ਸਥਾਨ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ ਇੱਥੇ ਪਹੁੰਚਦੀ ਹੈ ਤੇ ਅੱਜ ਸਿਆਸੀ ਸਟੇਜਾਂ ਵੀ ਸਜਾਈਆਂ ਜਾ ਰਹੀਆਂ ਨੇ।
ਬਾਝੋਂ ਆਈਆਂ ਫੁੱਲਾਂ ਤੇ ਅਜੇ ਦਾ ਲਾਲੀਆਂ ਨੇ, ਕਿਉਂਕਿ ਇਹਦੀਆਂ ਜੜ੍ਹਾਂ ਦੇ ਵਿੱਚ ਕਰਦਾ ਆਪਣੀ ਰੱਜ ਪਿਆਰਿਆ ਕਿਉਂ ਦਿੱਤੀ, ਜਿਹੜਾ ਵੱਢੇਗਾ ਉਸ ਨੂੰ ਮਹਿਕ ਦੇਸੀ, ਚੰਦਨ ਵਾਂਗਰਾਂ ਭਰ ਖੁਸ਼ਬੂ ਦਿੱਤੀ, ਥੋੜੇ ਦਿਨਾਂ ਨੂੰ ਦੇਵੇਗਾ ਫੁੱਲ ਇਹਦੇ, ਖਿੱਲਰ ਜਾਣਗੇ ਸਾਰੇ ਸੰਸਾਰ ਅੰਦਰ, ਕੋਈ ਚਾਂਦਨੀ ਚੌਕ ਨੂੰ ਭਾਗ ਲਾਸੀ, ਝਟਕੇ ਇਸ ਦੇ ਦਰਦ ਪਿਆਰ ਅੰਦਰ, ਮੈਂ ਉਠੂ ਤੇ ਬਤੌਰ ਦੀ ਜੂਹ ਸਾਰੀ, ਟੁੱਟੇ ਦੋ ਜਦ ਰੁੱਤ ਬਹਾਰ ਅੰਦਰ, ਕਦ ਖਿਲੇ ਹੀ ਕਿਉਂਕਿ ਕੋਈ ਜ਼ਾਲਮ, ਚਿਰ ਦੇਵੇਗਾ ਦੋ ਦੀਵਾਰ ਅੰਦਰ, ਛਾਈ ਰਹੇਗੀ ਸਦਾ ਬਹਾਰ ਇਸ ਤੇ, ਕੋਲ ਰੇਤ ਤੇ ਜਿਹਦਾ ਨੇ ਢੁਕਣਾ ਨਹੀਂ, ਇਹਦੀਆਂ ਟਾਹਣੀਆਂ ਨੇ ਕਦੇ ਸੁੱਕਣਾ ਨਹੀਂ, ਕਿਉਂਕਿ ਜਨੂੰਨ ਸ਼ਹੀਦਾਂ ਦਾ ਮੁੱਕਣਾ ਨਹੀਂ।
ਬਿਲਕੁਲ ਰਣਵੀਰ, ਅੱਜ ਤਿੰਨ ਜਿਹੜੀਆਂ ਸਟੇਜਾਂ ਨੇ ਉਹ ਲੱਗਣ ਜਾ ਰਹੀਆਂ ਨੇ। ਇੱਕ ਤਾਂ ਜੋ shiromani akali dal ਵੱਲੋਂ ਸਿਆਸੀ ਸਟੇਜ ਲਗਾਈ ਜਾਣੀ ਹੈ, ਉਸ ਤੋਂ ਇਲਾਵਾ ਜਿੱਥੇ ਮੈਂ ਇਸ ਵੇਲੇ ਮੌਜੂਦ ਹਾਂ ਇਹ ਪੰਜਾਬ ਸਰਕਾਰ ਦੇ ਵੱਲੋਂ ਰਾਜ ਪੱਧਰੀ ਸਮਾਗਮ ਜਿਹੜਾ ਉਹ ਰੱਖਿਆ ਗਿਆ, ਕਿਉਂਕਿ ਹਰ ਸਾਲ ਰੱਖੜ ਪੁੰਨਿਆ ਦਾ ਜਿਹੜਾ ਮੇਲਾ ਹੈ ਉਹ ਬਾਬਾ ਬਕਾਲਾ ਸਾਹਿਬ ਵਿਖੇ ਉਸ ਦਾ ਆਯੋਜਨ ਕੀਤਾ ਜਾਂਦਾ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਉਚੇਚੇ ਤੌਰ ਤੇ ਤੁਸੀਂ ਦੇਖੋ ਕਿ ਜਿਹੜਾ ਸਾਹਮਣੇ ਹੋਰਡਿੰਗ ਲੱਗਾ ਉਸ ਦੇ ਉੱਤੇ ਵੀ ਪੜਿਆ ਜਾ ਸਕਦਾ ਕਿ ਰੱਖੜ ਪੁੰਨਿਆ ਦੇ ਪਵਿੱਤਰ ਦਿਹਾੜੇ ਮੌਕੇ ਰਾਜ ਪੱਧਰੀ ਜਿਹੜਾ ਸਮਾਗਮ ਹੈ ਉਹ ਰੱਖਿਆ ਗਿਆ। ਤਾਂ ਮੁੱਖ ਮੰਤਰੀ ਖੁਦ ਜਿਹੜੇ ਨੇ ਉਹ ਇੱਕ ਵਜੇ ਦੇ ਕਰੀਬ ਕਿਹਾ ਜਾ ਰਿਹਾ ਕਿ ਇੱਥੇ ਪਹੁੰਚ ਕੇ ਇੱਥੇ ਆਏ ਲੋਕਾਂ ਨੂੰ ਸੰਬੋਧਨ ਕਰਨਗੇ। ਤਾਂ ਪੰਡਾਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਰਸਾਤ ਦਾ ਜਿਹੜਾ ਮੌਸਮ ਹੈ ਉਸ ਦੇ ਚੱਲਦਿਆਂ ਹੋਇਆਂ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ।
ਐਸੇ ਸੋਢੀ ਸੁਲਤਾਨ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਧਰਤੀ ਤੇ ਆਪ ਸਭ ਜੁੜ ਬੈਠੇ ਹੋ, ਮੇਰੇ ਬਹੁਤ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਕੌਂਕ ਸਾਹਿਬ ਐਨ ਐਲ ਏ ਇਸ ਹਲਕੇ ਦੇ, ਉਹਨਾਂ ਦੇ ਪੀਐਸ ਸਾਹਿਬ ਸੰਦੀਪ ਸਹਿਗਲ ਜੀ, ਉਹਨਾਂ ਵੱਲੋਂ ਪੰਜ ਸੌ ਰੁਪਇਆ ਢਾਡੀ ਜਥੇ ਦੇ ਸਤਿਕਾਰ ਵਿੱਚ ਭੇਜਿਆ ਗਿਆ ਹੈ।
ਤਾਂ ਜਿਹੜਾ ਪੰਡਾਲ ਵੀ ਹੈ ਉਸ ਨੂੰ ਇਸੇ ਕਰਕੇ ਵਾਟਰਪ੍ਰੂਫ ਜੋ ਹੈ ਬਣਾਇਆ ਗਿਆ ਤਾਂ ਕਿ ਜਿਹੜੇ ਲੋਕ ਇੱਥੇ ਪਹੁੰਚਣਗੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ। ਫਿਲਹਾਲ ਜਿਹੜੇ ਲੋਕ ਨੇ ਉਹ ਹੌਲੀ-ਹੌਲੀ ਇਸ ਪੰਡਾਲ ਵਾਲੇ ਪਾਸੇ ਜਿਹੜਾ ਪਹੁੰਚਦੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ। ਤੁਸੀਂ ਦੇਖੋ ਕਿ ਹਾਲੇ ਸਮਾਂ ਜੋ ਹੈ ਉਹ ਰਹਿੰਦਾ, ਜਦੋਂ ਇੱਕ ਵਜੇ ਦੇ ਕਰੀਬ ਮੁੱਖ ਮੰਤਰੀ ਨੇ ਆਉਣਾ ਤਾਂ ਉਸ ਤੋਂ ਪਹਿਲਾਂ ਇਸ ਪੰਡਾਲ ਦੇ ਵਿੱਚ ਲੋਕ ਆ ਰਹੇ ਨੇ।
ਅਰਦਾਸ ਕਰਦੇ ਹਾਂ ਸਤਿਗੁਰੂ ਜੀ ਉਹਨਾਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣ, ਇਸੇ ਤਰ੍ਹਾਂ ਦੇਸ਼ ਤੇ ਕੌਮ ਦੀ ਸੇਵਾ ਕਰਨ ਦਾ ਸਤਿਗੁਰੂ ਜੀ ਉਹਨਾਂ ਨੂੰ ਬਲ ਬਖਸ਼ਣ, ਕਿਉਂਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਆਪਾਂ ਪੂਰਾ ਜਿਹੜਾ ਜੀਵਨ ਪੜ੍ਹਦੇ ਹਾਂ ਪੰਜਾਬੀ ਡਿਕਸ਼ਨਰੀ ਦਾ, ਅਜਿਹਾ ਕੋਈ ਸ਼ਬਦ ਨਹੀਂ ਜਿਹੜਾ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਨਾਲ ਨਾ ਜੁੜਦਾ ਹੋਵੇ।
ਇਸ ਤੋਂ ਇਲਾਵਾ ਜਿਹੜੀ ਸਭ ਤੋਂ ਅਹਿਮ ਅੱਜ ਦੇ ਇਸ ਮੇਲੇ ਦੇ ਵਿੱਚ ਗੱਲ ਰਹਿਣ ਵਾਲੀ ਹੈ ਉਹ ਇਹ ਹੈ ਕਿ ਖਡੂਰ ਸਾਹਿਬ ਤੋਂ ਐਮਪੀ amritpal singh ਜਿਹੜੇ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਸ ਤੋਂ ਇਲਾਵਾ ਫਰੀਦਕੋਟ ਤੋਂ ਜਿਹੜੇ ਮੌਜੂਦਾ ਸਾਂਸਦ ਸਰਬਜੀਤ ਸਿੰਘ ਖਾਲਸਾ, ਤਾਂ ਉਹਨਾਂ ਦੇ ਵੱਲੋਂ ਵੀ ਇੱਕ ਜਿਹੜੀ ਸਟੇਜ ਹੈ ਉਹ ਲਗਾਈ ਜਾ ਜਾ ਰਹੀ ਹੈ।
ਫਿਰ ਸਤਿਗੁਰੂ ਜੀ ਦੀ ਅਪਾਰ ਕਿਰਪਾ, ਸਤਿਗੁਰੂ ਆਪਣੀ ਕਲਮ ਦੇ ਨਾਲ ਜ਼ਿਕਰ ਕਰਦੇ ਨੇ, ਅਬ ਮੈਂ ਆਪਣੀ ਕਥਾ ਬਖਾਨੋ, ਸਤ ਸਾਧ ਜੇ ਬਿਨ ਦੁਇ ਆਨੋ, ਹੇਮ ਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸਰੂਪ ਹੈ ਤਹਾਂ, ਸਪਤ ਸਿੰਘ ਤੈ ਨਾਮ ਕਹਾਵਾ, ਪਰਮ ਰਾਜ ਹੈ ਜੋਗ
ਤਾਂ ਉਸ ਨੂੰ ਅਸੀਂ ਸਿਆਸੀ ਦੇ ਨਾਲ ਨਾਲ ਪੰਥਕ ਸਟੇਜ ਵੀ ਕਹਿ ਸਕਦੇ ਹਾਂ, ਕਿਉਂਕਿ ਉੱਥੇ ਜਿਹੜੇ ਸਰਬਜੀਤ ਸਿੰਘ ਖਾਲਸਾ ਤੋਂ ਇਲਾਵਾ ਕਈ ਐਸੇ ਜਿਹੜੇ ਚਿਹਰੇ ਨਜ਼ਰ ਆਉਣਗੇ ਜਿਹੜੇ ਕਿ ਪੰਥਕ ਚਿਹਰੇ ਦੇ ਤੌਰ ਤੇ ਜਾਣੇ ਜਾਂਦੇ ਨੇ। ਤਾਂ ਅੱਜ ਤਿੰਨਾਂ ਸਟੇਜਾਂ ਦੇ ਉੱਤੇ ਹਰ ਕਿਸੇ ਦੀ
ਜੀ
ਕਮਾਵਾ, ਤੈ ਹਰ ਤਪ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ, ਇਹ ਵਿਧ ਕਰਤ ਤਪੱਸਿਆ ਭਇਓ, ਦਬੈ ਤੇ ਏਕ ਰੂਪ ਹੋ ਗਏ।
ਨਜ਼ਰ ਬਣੀ ਹੈ, ਕਿਉਂਕਿ ਜਿੱਥੇ akali dal ਇਸ ਵੇਲੇ, ਕਿਉਂਕਿ sukhbir singh badal ਨੇ ਤੀਹ ਅਗਸਤ ਨੂੰ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਾ ਹੈ, ਉਸ ਤੋਂ ਪਹਿਲਾਂ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ।
ਸਤਿਗੁਰੂ ਦੇ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਕਿੰਨਾ ਚਿਰ ਸਿਮਰਨ ਕਰਦਾ ਰਿਹਾ।
ਦੂਜੇ ਪਾਸੇ amritpal singh ਦੀ ਜਿਹੜੀ ਰਿਹਾਈ ਹੈ ਉਸ ਨੂੰ ਲੈ ਕੇ, ਕਿਉਂਕਿ ਜਦੋਂ amritpal singh ਨੇ ਚੋਣ ਲੜੀ ਸੀ ਤਾਂ ਉਸ ਵੇਲੇ ਵੀ ਇਹੀ ਪ੍ਰਚਾਰ ਕੀਤਾ ਗਿਆ ਸੀ ਕਿ ਜੇਕਰ ਉਹ ਐਮਪੀ ਬਣਦਾ ਤਾਂ ਉਹ ਜੇਲ੍ਹ ਤੋਂ ਰਿਹਾ ਹੋਣ ਦੇ ਲਈ ਇੱਕ ਰਸਤਾ ਜਿਹੜਾ ਉਹ ਖੁੱਲ ਸਕਦਾ।
ਇੱਥੇ ਹੇਮ ਕੁੰਡ ਪਰਬਤ ਹੈ ਜਹਾਂ, ਹੇਮ ਸਾਧ ਸੰਗਤ ਸੋਨੇ ਨੂੰ ਵੀ ਕਿਹਾ ਜਾਂਦਾ ਹੈ, ਹੇਮ ਬਰਫ਼ ਨੂੰ ਵੀ ਕਿਹਾ ਜਾਂਦਾ ਹੈ। ਇੱਥੇ ਬਰਫ਼ ਦੇ ਕੁੰਡ ਦਾ ਸਤਿਗੁਰੂ ਜੀ ਨੇ ਜਦੋਂ ਜ਼ਿਕਰ ਕੀਤਾ, ਕਹਿਣ ਲੱਗੇ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਕਿੰਨਾ ਚਿਰ ਸਿਮਰਨ ਕਰਦਾ ਰਿਹਾ।
ਤਾਂ ਅੱਜ ਲਾਜ਼ਮੀ ਤੌਰ ਤੇ ਉਸ ਸਟੇਜ ਦੇ ਉੱਤੋਂ ਕੋਈ ਵੱਡਾ ਐਲਾਨ ਜਿਹੜਾ ਹੈ ਉਹ ਕੀਤਾ ਜਾ
ਮਹਾਕਾਲ ਕਾਲ ਕਾ ਆਰਾਧੀ,
ਬਿਲਕੁਲ ਰਾਜੀਵ, ਕੀ
ਸਕਦਾ ਹੈ।
ਮਹਾਕਾਲ
ਸਮਝਿਆ ਜਾਵੇ ਕਿੰਨੇ ਵਜੇ ਤੱਕ ਜਿਹੜੇ ਵੱਡੇ ਸਿਆਸੀ ਆਗੂ ਨੇ ਉਹ ਇਸ ਧਰਤੀ ਤੇ, ਬਾਬਾ ਬਕਾਲਾ ਦੀ ਇਸ ਧਰਤੀ ਤੇ ਪਹੁੰਚਣਗੇ, ਰੱਖੜ ਪੁੰਨਿਆ ਦੇ ਮੌਕੇ ਤੇ ਪਹੁੰਚਣਗੇ, ਤੇ ਕੀ ਟੈਂਟੇਟਿਵ ਟਾਈਮ ਹੈਗਾ ਇਹ, ਤੇ ਇਸ ਦੇ ਨਾਲ ਹੀ ਸੰਗਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ, ਕਿੰਨਾ ਕੋਈ ਇਕੱਠ ਇਸ ਵੇਲੇ ਨਜ਼ਰ ਆ ਰਿਹਾ?
ਤਾਂ ਜਿੱਥੇ ਇਸ ਵੇਲੇ ਮੌਜੂਦ ਹਾਂ ਮੈਂ, ਮੁੱਖ ਮੰਤਰੀ bhagwant mann ਇੱਥੇ ਪਹੁੰਚ ਕੇ ਜੋ ਹੈ
ਕਿਉਂਕਿ ਹਾਲੇ ਮੌਸਮ ਵੀ ਕਿਵੇਂ ਦਾ ਹੈ ਇੱਥੇ ਇਹ ਵੀ ਸਮਝਣਾ ਚਾਹਾਂਗੇ, ਤੇ ਕਿੰਨੇ ਕੁ ਵਜੇ ਦਾ ਟਾਈਮਿੰਗ ਜਿਹੜੀ ਆ ਖਾਸ ਕਰ ਸੀਐਮ ਮਾਨ ਦੀ ਜਾਂ ਸੁਖਬੀਰ ਸਿੰਘ ਬਾਦਲ ਦੀ ਜਾਂ ਹੋਰ ਵੱਡੇ ਆਗੂਆਂ ਦੀ ਹੈ?
ਇੱਕ ਹੋ ਗਏ। ਇਹ ਜ਼ਿਕਰ ਸਤਿਗੁਰੂ ਜੀ ਆਪਣੀ ਬਾਣੀ ਵਿੱਚ ਕਰਦੇ ਨੇ ਕਿ ਦਵੈਤ ਤੇ ਏਕ ਰੂਪ ਹੋ ਗਏ।
ਆ ਬਿਲਕੁਲ ਜਿੱਥੋਂ ਤੱਕ ਮੌਸਮ ਦਾ ਸਵਾਲ ਹੈ ਤਾਂ ਸਵੇਰ ਤੋਂ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ, ਤਾਂ ਉਸ ਕਰਕੇ ਕਿਤੇ ਨਾ ਕਿਤੇ ਜਿਹੜੇ ਲੋਕਾਂ ਨੇ ਮੇਲੇ ਦੇ ਵਿੱਚ ਆਉਣਾ ਉਹਨਾਂ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਇਹੀ ਜ਼ਿਕਰ ਆਪਾਂ ਜਪਜੀ ਸਾਹਿਬ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਜਦੋਂ ਬਾਣੀ ਪੜ੍ਹਦੇ ਹਾਂ, ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੈਨੂੰ ਸਿਮਰਨ ਦੀ ਇਹ ਜਿਹੜੀ ਕੂੜ ਦੀ ਕੰਧ ਕਾਲ ਕਿਵੇਂ ਟੁੱਟ ਸਕਦੀ ਹੈ?
ਤਾਂ ਜਿਹੜਾ ਸਮਾਗਮ ਦਾ ਸਮਾਂ ਜੇਕਰ ਮੈਂ ਉਸ ਦੀ ਗੱਲ ਕਰਾਂ ਤਾਂ ਜਿਹੜਾ ਸਰਕਾਰੀ ਸਮਾਂ ਹੈ ਉਹ ਲੋਕ ਸੰਪਰਕ ਵਿਭਾਗ ਦੇ ਵੱਲੋਂ ਜਿਹੜਾ ਸਮਾਂ ਦਿੱਤਾ ਗਿਆ ਸੀ ਕਿ ਇੱਕ ਵਜੇ ਦੇ ਕਰੀਬ ਮੁੱਖ ਮੰਤਰੀ ਜੋ ਨੇ ਉਹ ਇੱਥੇ ਪਹੁੰਚ ਕੇ ਸੰਬੋਧਨ ਜਿਹੜਾ ਉਹਨਾਂ ਦਾ ਉਹ ਹੋਣਾ ਹੈ।
ਪਰ ਜਾਨਾ ਬਾਣੀ ਵਿੱਚ ਜ਼ਿਕਰ ਕਰਦੇ ਕਿ ਸਚਿਆਰਾ ਹੋਈ ਹੈ ਕਿ ਕੂੜੇ ਟੁੱਟੇ ਕਾਲ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਜਿਹੜੀ ਝੂਠ ਦੀ ਕੰਧ ਹੈ, ਇਹ ਸਾਡੇ ਤੇ ਪਰਮਾਤਮਾ ਦੇ ਦਰਮਿਆਨ ਇਹ ਕਿਵੇਂ ਟੁੱਟ ਸਕਦੀ ਹੈ?
ਦੂਸਰੇ ਪਾਸੇ ਜੇਕਰ akali dal ਦੀ ਗੱਲ ਕੀਤੀ ਜਾਵੇ ਤਾਂ akali dal ਦੇ ਵੱਲੋਂ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ ਔਰ amritpal singh ਦੀ ਜਿਹੜੀ ਸਟੇਜ ਹੈ ਉਹਨਾਂ ਵੱਲੋਂ ਵੀ ਗਿਆਰਾਂ ਵਜੇ ਦਾ ਹੀ ਸਮਾਂ ਦਿੱਤਾ ਗਿਆ ਸੀ।
ਆਪ ਹੀ ਸਵਾਲ ਕਰਦੇ, ਫਿਰ ਆਪ ਹੀ ਸਤਿਗੁਰੂ ਜੀ ਇਹਦਾ ਜਵਾਬ ਦਿੰਦੇ ਨੇ ਕਿ ਸਚਿਆਰਾ ਹੋਈ ਹੈ ਕਿ ਕੂੜੇ ਟੁੱਟੇ ਕਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਤਾਂ ਸਰਬਜੀਤ ਸਿੰਘ ਖਾਲਸਾ ਉੱਥੇ ਇਸ ਵੇਲੇ ਪਹੁੰਚ ਚੁੱਕੇ ਨੇ, ਸੁਖਵਿੰਦਰ ਸਿੰਘ ਅਗਵਾਨ ਉੱਥੇ ਪਹੁੰਚ ਚੁੱਕੇ ਨੇ।
ਉਸ ਦੇ ਹੁਕਮ ਵਿੱਚ ਰਹਿ ਕੇ, ਉਹਦੀ ਰਜ਼ਾ ਵਿੱਚ ਰਹਿ ਕੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ।
ਤਾਂ ਬਹੁਤ ਸਾਰੇ ਜਿਹੜੇ ਪੰਥਕ ਚਿਹਰੇ ਨੇ ਉਹ ਉਸ ਸਟੇਜ ਦੇ ਉੱਤੇ ਨਜ਼ਰ ਆਉਣੇ ਸ਼ੁਰੂ ਹੋ ਚੁੱਕੇ ਨੇ।
ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਸਿਧਾਂਤ ਦਿੱਤੇ ਨੇ।
ਪਰ ਜਿੱਥੋਂ ਤੱਕ ਸਰਕਾਰੀ ਸਮਾਗਮ ਦੀ ਗੱਲ ਕੀਤੀ ਜਾ ਰਹੀ ਤਾਂ ਇੱਕ ਵਜੇ ਦੇ ਲਗਭਗ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਇੱਥੇ ਪਹੁੰਚਣਗੇ, ਕਿਉਂਕਿ ਸਭ ਤੋਂ ਪਹਿਲਾਂ ਭਾਵੇਂ ਉਹ ਸੁਖਬੀਰ ਬਾਦਲ ਹੋਣ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੋਣ, ਤਾਂ ਸਭ ਤੋਂ ਪਹਿਲਾਂ ਜੋ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਬਾਬਾ ਬਕਾਲਾ ਦਾ, ਉੱਥੇ ਜਾ ਕੇ ਨਤਮਸਤਕ ਹੋਣਾ ਹੈ।
ਫਿਰ ਸਤਿਗੁਰੂ ਜੀ ਨੇ ਕੇਵਲ ਸਿਧਾਂਤ ਹੀ ਨਹੀਂ, ਹਾਵੀ ਜੰਗੀ ਫੜ ਕੇ ਆਪ ਕਰਤਾਰਪੁਰ ਸਤਿਗੁਰੂ ਜੀ ਵਾਹੀ ਕਰਦੇ ਰਹੇ, ਵਾਹੀ ਵੀ ਕੀਤੀ, ਹੱਟੀ ਵੀ ਕੀਤੀ, ਵਪਾਰ ਵੀ ਕੀਤਾ, ਕਿਉਂਕਿ ਇਹ ਸਿਧਾਂਤ ਕੇਵਲ ਦਿੱਤੇ ਨਹੀਂ, ਆਪ ਇਹਨਾਂ ਦੇ ਸਿਧਾਂਤਾਂ ਤੇ ਚੱਲ ਕੇ ਫਿਰ ਸਿੱਖਾਂ ਨੂੰ ਵੀ ਇਹ ਸਿਧਾਂਤ ਬਖਸ਼ੇ ਤੁਸੀਂ ਇਹਨਾਂ ਸਿਧਾਂਤਾਂ ਤੇ ਚੱਲ ਕੇ ਜਿਹੜਾ ਆਪਣਾ ਜੀਵਨ ਵਾਸ ਦੂਸਰੇ ਪਾਤਸ਼ਾਹ ਤੋਂ ਲੈ ਕੇ ਫਿਰ ਪੰਜ ਚੌਥੇ ਪਾਤਸ਼ਾਹ ਤੱਕ, ਸੋਢੀ ਸੁਲਤਾਨ ਪਾਤਸ਼ਾਹ ਗੁਰੂ ਰਾਮਦਾਸ ਤੱਕ ਦਇਆ, ਧਰਮ, ਸਤ ਸੰਤੋਖ, ਧੀਰਜ, ਸੰਗਤ, ਪੰਗਤ ਤੇ ਸੇਵਾ ਸਿਮਰਨ ਵਰਗੇ ਗੁਣ ਇਹ ਸਤਿਗੁਰੂ ਜੀ ਨੇ ਸਾਨੂੰ ਬਖਸ਼ੇ।
ਉਸ ਤੋਂ ਬਾਅਦ ਹੀ ਸਾਰੇ ਜਿਹੜੇ ਸਿਆਸੀ ਆਗੂ ਨੇ ਉਹ ਸਿਆਸੀ ਸਟੇਜਾਂ ਦੇ ਉੱਤੇ ਨਜ਼ਰ ਆਉਣਗੇ। ਤਾਂ ਜਿੱਥੇ ਸੁਖਬੀਰ ਬਾਦਲ ਵੱਲੋਂ akali dal ਦੀ ਜਿਹੜੀ ਸਿਆਸੀ ਰੈਲੀ ਹੈ ਉਸ ਦੀ ਅਗਵਾਈ ਕੀਤੀ ਜਾਣੀ ਹੈ, ਤਾਂ ਮਾਝੇ ਦੇ ਨਾਲ ਸੰਬੰਧਿਤ ਜਿਹੜੇ ਵੱਡੇ ਅਕਾਲੀ ਆਗੂ ਨੇ, ਚਾਹੇ ਉਹ ਅਸੀਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰ ਲਈਏ, ਬਿਕਰਮ ਮਜੀਠੀਆ, ਗੁਲਜ਼ਾਰ ਸਿੰਘ ਰਣੀਕੇ, ਤਾਂ ਇਹ ਤਮਾਮ ਜਿਹੜੇ ਚਿਹਰੇ ਨੇ ਉਹ ਨਜ਼ਰ ਆ ਸਕਦੇ ਨੇ।
ਪੰਜਵੇਂ ਪਾਤਸ਼ਾਹ ਜੀ ਨੇ ਛਾਪ ਹੋਈ ਸ਼ਹਾਦਤ ਦਿੱਤੀ ਤੇ ਮੁਰਦਾ ਹਿਰਦਿਆਂ ਦੇ
ਬਿਲਕੁਲ
ਹਾਲਾਂਕਿ
ਦਰਵੇਸ਼।
ਰਾਜੀਵ, ਬਹੁਤ ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ।
congress ਦੇ ਵੱਲੋਂ।
ਤਾਂ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਨੇ, ਲਗਾਤਾਰ ਅਸੀਂ ਅਪਡੇਟ ਦਿੰਦੇ ਰਵਾਂਗੇ। ਬਾਬਾ ਬਕਾਲਾ ਦੇ ਵਿੱਚ ਅੱਜ ਬੇਹੱਦ ਖਾਸ ਦਿਨ, ਜਿੱਥੇ ਰੱਖੜ ਪੁੰਨਿਆ ਦਾ ਮੇਲਾ ਵੀ ਹੈ, ਜੋੜ ਮੇਲ ਵੀ ਹੈ, ਉੱਥੇ ਅੱਜ ਸਿਆਸੀ ਸਟੇਜਾਂ ਵੀ ਸਜਣਗੀਆਂ, ਜਿੱਥੇ ਸੀਐਮ ਮਾਨ ਸਮੇਤ ਸੁਖਬੀਰ ਬਾਦਲ ਅਤੇ ਹੋਰ congress ਦੇ ਵੱਡੇ ਆਗੂ ਸ਼ਿਰਕਤ ਕਰਨਗੇ ਤੇ ਨਾਲ ਹੀ ਜੋ ਪੰਥਕ ਇਕੱਠ ਹੈ ਉਹ ਵੀ ਸੱਦਿਆ ਜਾ ਰਿਹਾ ਹੈ।
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
इस न्यूज हेडलाइंस के प्रायोजक।
Aerotro Homes near Mohali Airport. Call nine two zero seven four nine two zero seven four.